ਸੋਚੋ, ਜ਼ਿੰਦਗੀ ਭਰ ਕਮਾਈ ਗਈ ਦੌਲਤ, ਮਹਿਲ, ਕਾਰੋਬਾਰ, ਨਿਵੇਸ਼ ਇੱਕ ਦਿਨ ਬੇਹਿਸਾਬ ਝਗੜਿਆਂ ਵਿੱਚ ਫਸ ਜਾਵੇ ਤਾਂ ਕੀ ਹੋਵੇ? ਪਰਿਵਾਰਿਕ ਮੈਂਬਰ ਅਦਾਲਤਾਂ ਦੇ ਚੱਕਰ ਲਗਾਉਂਦੇ ਹੋਏ ਨਜ਼ਰ ਆਉਣਗੇ। ਹਾਲ ਹੀ ਦੇ ਵਿੱਚ Karisma Kapoor ਦੇ ਪਤੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਤੀਹ ਹਜ਼ਾਰ ਕਰੋੜ ਦੀ ਜਾਇਦਾਦ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਕਾਰਨ ਸਾਫ਼ ਹੈ, ਲਿਖਤੀ ਵਸੀਅਤ ਦਾ ਨਾ ਹੋਣਾ। ਵਸੀਅਤ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ ਹੈ, ਇਹ ਤੁਹਾਡੀ ਆਖਰੀ ਆਵਾਜ਼ ਹੈ ਜੋ ਦੱਸਦੀ ਹੈ ਤੁਹਾਡੀ ਮਿਹਨਤ ਦੀ ਕਮਾਈ ਕੌਣ ਤੇ ਕਿਵੇਂ ਵਰਤੇਗਾ। ਜੇ ਵਸੀਅਤ ਨਹੀਂ ਹੈ ਤਾਂ ਕਾਨੂੰਨ ਆਪਣੀ ਮਰਜ਼ੀ ਨਾਲ ਵੰਡ ਕਰਦਾ ਹੈ ਤੇ ਫਿਰ ਸ਼ੁਰੂ ਹੁੰਦਾ ਹੈ ਸਾਲਾਂ ਲੰਬਾ ਲੀਗਲ ਬੈਟਲ। ਤੁਹਾਨੂੰ ਯਾਦ ਹੋਏਗਾ, ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਵੀ ਇੱਕ ਵਾਰ ਰਿਲਾਇੰਸ ਦੇ ਕੰਟਰੋਲ ਨੂੰ ਲੈ ਕੇ ਆਪਣੇ ਛੋਟੇ ਭਰਾ ਨਾਲ ਖੁੱਲ੍ਹੇ ਟਕਰਾਅ ਵਿੱਚ ਫਸ ਗਏ ਸੀ। ਉਹਨਾਂ ਦੇ ਪਿਤਾ ਧੀਰੂਭਾਈ ਅੰਬਾਨੀ ਦੀ ਦੋ ਹਜ਼ਾਰ ਦੋ ਵਿੱਚ ਬਿਨਾਂ ਵਸੀਅਤ ਦੇ ਮੌਤ ਹੋ ਗਈ ਸੀ ਅਤੇ ਸਾਲਾਂ ਬਾਅਦ ਉਹਨਾਂ ਦੀ ਮਾਂ ਕੋਕਿਲਾ ਬੈਨ ਦੀ ਵਿਚੋਲਗੀ ਜ਼ਰੀਏ ਸੁਲਹ ਸਫਾਈ ਸੰਭਵ ਹੋ ਸਕੀ। ਹਾਲ ਹੀ ਦੇ ਵਿੱਚ ਭਾਰਤ ਦੀ ਮਸ਼ਹੂਰ ਟੈਕਸਟਾਈਲ ਕੰਪਨੀ ਰੇਮੰਡ ਗਰੁੱਪ ਤੇ ਮੁੰਬਈ ਵਿੱਚ ਟਰੰਪ ਟਾਵਰ ਬਣਾਉਣ ਵਾਲੇ ਲੋਢਾ ਭਰਾਵਾਂ ਵਿਚਕਾਰ ਪਰਿਵਾਰਿਕ ਝਗੜੇ ਵੀ ਸਾਹਮਣੇ ਆਏ ਸੀ। ਇਹਨਾਂ ਝਗੜਿਆਂ ਨੇ ਨਿਵੇਸ਼ਕਾਂ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ ਸੀ। ਇਸ ਸਾਲ ਜੂਨ ਵਿੱਚ ਇੱਕ ਭਾਰਤੀ ਉਦਯੋਗਪਤੀ ਦੀ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਦੇਸ਼ ਦੀ ਇੱਕ ਵੱਡੀ ਆਟੋਮੋਬਾਈਲ ਕੰਪਨੀ ਵਿੱਚ ਵਿਰਾਸਤ ਨੂੰ ਲੈ ਕੇ ਇੱਕ ਵੱਡਾ ਵਿਵਾਦ ਛਿੜ ਗਿਆ। ਬਾਰਾਂ ਜੂਨ ਨੂੰ ਤਰਵੰਜਾ ਸਾਲਾ Sanjay Kapur ਦੀ ਯੂਕੇ ਦੇ ਵਿੱਚ ਪੋਲੋ ਖੇਡਦੇ ਹੋਏ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ। ਸੰਜੇ ਸੋਨਾ ਕਾਮਸਟਾਰ ਦੇ ਵਾਰਿਸ ਸੀ, ਜੋ ਕਿ ਤਿੰਨ ਪੁਆਇੰਟ ਛੇ ਅਰਬ ਡਾਲਰ ਦੇ ਟਰਨਓਵਰ ਵਾਲੀ ਕੰਪਨੀ ਹੈ ਤੇ ਇਹ ਕੰਪਨੀ ਉਹਨਾਂ ਨੂੰ ਆਪਣੇ ਪਿਤਾ ਤੋਂ ਵਿਰਾਸਤ ਦੇ ਵਿੱਚ ਮਿਲੀ ਸੀ। ਸੋਨਾ ਕਾਮਸਟਾਰ ਇੰਡੀਆ ਦੇ ਟੌਪ ਆਟੋ ਕੰਪੋਨੈਂਟ ਪ੍ਰੋਡਿਊਸਰ ਵਿੱਚੋਂ ਇੱਕ ਹੈ। ਸੋਨਾ ਕਾਮਸਟਾਰ ਦੇ ਭਾਰਤ, ਚੀਨ, ਮੈਕਸੀਕੋ ਤੇ ਅਮਰੀਕਾ ਦੇ ਵਿੱਚ ਦਸ ਪਲਾਂਟ ਨੇ। ਇਹਨਾਂ ਪਲਾਂਟਸ ਦੇ Sanjay Kapur ਇਕਲੌਤੇ ਵਾਰਿਸ ਸਨ, ਜਿਨ੍ਹਾਂ ਨੂੰ ਲੈ ਕੇ ਹੁਣ ਵਿਵਾਦ ਛਿੜਿਆ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, Sanjay Kapur ਦੇ ਤਿੰਨ ਵਿਆਹ ਹੋਏ ਸੀ। ਪਹਿਲਾ ਡਿਜ਼ਾਈਨਰ ਨੰਦਿਤਾ ਮਹਿਤਾਨੀ ਨਾਲ, ਦੂਜਾ ਨੱਬੇ ਦਹਾਕੇ ਦੀ ਬਾਲੀਵੁੱਡ ਅਦਾਕਾਰਾ Karisma Kapoor ਦੇ ਨਾਲ, ਤੀਜਾ ਦੋ ਹਜ਼ਾਰ ਸਤਾਰਾਂ ਵਿੱਚ ਸਾਬਕਾ ਮਾਡਲ ਅਤੇ ਉਦਮੀ ਪ੍ਰਿਆ ਸਚਦੇਵਾ ਦੇ ਨਾਲ। ਪਰ ਉਹਨਾਂ ਦੀ ਮੌਤ ਤੋਂ ਕੁਝ ਹਫ਼ਤਿਆਂ ਬਾਅਦ ਇਸ ਸਵਾਲ ਨੇ ਕਿ ਉਹਨਾਂ ਦੀ ਤਮਾਮ ਜਾਇਦਾਦ ਦਾ ਉੱਤਰਾਧਿਕਾਰੀ ਕੌਣ ਹੋਏਗਾ, ਕਪੂਰ ਅਤੇ ਉਹਨਾਂ ਦੇ ਪਰਿਵਾਰ ਨੂੰ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਇਸ ਸਾਰੇ ਵਿਸ਼ੇ ਦੇ ਉੱਤੇ Sanjay Kapur ਦੀ ਮਾਂ ਦਾ ਕੀ ਕਹਿਣਾ ਹੈ, ਤੁਸੀਂ ਇਹ ਵੀ ਸੁਣੋ।
I still don't know what happened to my son. I'm old now and need closure before I go. I may be old and frail now, but my memory of being with my husband when Sona was set up in is strong. I remember the early days of Sona, built with care, sacrifice and love.
ਇਸ ਮਾਮਲੇ ਨੂੰ ਲੈ ਕੇ ਰਾਣੀ ਕਪੂਰ ਨੇ ਚੌਵੀ ਜੁਲਾਈ ਨੂੰ ਸੋਨਾ ਕਾਮਸਟਾਰ ਦੇ ਬੋਰਡ ਨੂੰ ਇੱਕ ਪੱਤਰ ਭੇਜਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੀ ਮੌਤ ਅਤੇ ਕੰਪਨੀ ਵਿੱਚ ਬਾਅਦ ਵਿੱਚ ਕੀਤੀਆਂ ਗਈਆਂ ਨਿਯੁਕਤੀਆਂ ਬਾਰੇ ਸਵਾਲ ਉਠਾਏ ਸੀ। ਉਹਨਾਂ ਨੇ ਪੱਤਰ ਵਿੱਚ ਇਹ ਵੀ ਲਿਖਿਆ ਕਿ ਇਹ ਮੰਦਭਾਗਾ ਹੈ ਕਿ ਜਦੋਂ ਮੈਂ ਤੇ ਮੇਰਾ ਪਰਿਵਾਰ ਹਜੇ ਸਦਮੇ ਵਿੱਚ ਹੀ ਹਾਂ, ਕੁਝ ਲੋਕਾਂ ਨੇ ਇਸ ਸਮੇਂ ਨੂੰ ਪਰਿਵਾਰਕ ਵਿਰਾਸਤ ਤੇ ਕਬਜ਼ਾ ਅਤੇ ਕੰਟਰੋਲ ਹਾਸਲ ਕਰਨ ਦੇ ਮੌਕੇ ਵਜੋਂ ਚੁਣਿਆ ਹੈ। ਰਾਣੀ ਕਪੂਰ ਨੇ ਆਪਣੇ ਪੱਤਰ ਵਿੱਚ ਇਹ ਵੀ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਪੰਦਰਾਂ ਵਿੱਚ ਆਪਣੇ ਸਵਰਗਵਾਸੀ ਪਤੀ ਵੱਲੋਂ ਛੱਡੀ ਗਈ ਵਸੀਅਤ ਵਿੱਚ ਇਕਲੌਤੀ ਲਾਭਪਾਤਰੀ ਸੀ, ਜਦਕਿ ਵਸੀਅਤ ਵਿੱਚ ਸੋਨਾ ਗਰੁੱਪ ਅਤੇ ਸੋਨਾ ਕਾਮਸਟਾਰ ਵਿੱਚ ਬਹੁਗਿਣਤੀ ਹਿੱਸੇਦਾਰੀ ਸ਼ਾਮਲ ਸੀ।
ਦੂਜੇ ਪਾਸੇ ਕੰਪਨੀ ਨੇ ਰਾਣੀ ਕਪੂਰ ਦੇ ਇਸ ਦਾਅਵੇ ਨੂੰ ਸਖਤੀ ਨਾਲ ਰੱਦ ਕੀਤਾ ਹੈ ਤੇ ਕਿਹਾ ਹੈ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਕੰਪਨੀ ਵਿੱਚ ਉਹਨਾਂ ਦੀ ਕੋਈ ਸਿੱਧੀ ਜਾਂ ਅਸਿੱਧੀ ਭੂਮਿਕਾ ਨਹੀਂ ਹੈ। ਕੰਪਨੀ ਦੇ ਦਸਤਾਵੇਜ਼ਾਂ ਮੁਤਾਬਕ Sanjay Kapoor R K family trust ਦੇ ਇਕਲੌਤੇ ਲਾਭਪਾਤਰੀ ਨੇ, ਜੋ ਕਿ ਔਰੀਅਸ ਇਨਵੈਸਟਮੈਂਟ ਰਾਹੀਂ ਸੋਨਾ ਕਾਮਸਟਾਰ ਵਿੱਚ ਪ੍ਰਮੋਟਰਾਂ ਦੀ ਹਿੱਸੇਦਾਰੀ ਨੂੰ ਹੈਂਡਲ ਕਰਦੇ ਸੀ। ਵਸੀਅਤ ਲਈ ਲੜਾਈ ਕਪੂਰ ਪਰਿਵਾਰ ਦਾ ਇਕਲੌਤਾ ਮਾਮਲਾ ਨਹੀਂ ਹੈ। ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਤੁਸੀਂ ਚਾਹੇ ਤੀਹ ਹਜ਼ਾਰ ਰੁਪਏ ਦੇ ਮਾਲਕ ਹੋਵੋ ਜਾਂ ਤੀਹ ਹਜ਼ਾਰ ਕਰੋੜ ਦੇ, ਵਸੀਅਤ ਲਿਖਣਾ ਬੇਹੱਦ ਜ਼ਰੂਰੀ ਹੈ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ, ਪਰ ਵਸੀਅਤ ਨਾਲ ਤੁਹਾਡੀ ਮਿਹਨਤ ਦੀ ਕਮਾਈ ਤੁਹਾਡੀ ਮਰਜ਼ੀ ਅਨੁਸਾਰ ਸੁਰੱਖਿਅਤ ਰਹੇਗੀ।